ਇਸ ਵੇਲੇ ਦੀ ਵੱਡੀ ਖਬਰ, ਪੰਜਾਬ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਹੈ, ਜਿੱਥੇ Audi ਗੱਡੀ ਤੇ ਕਰੇਟਾ ਗੱਡੀ ਦੀ ਟੱਕਰ ਹੋਈ ਆ ਤੇ ਬਾਅਦ ਦੇ ਵਿੱਚ ਕਰੇਟਾ ਗੱਡੀ ਇੱਕ ਆਟੋ ਤੇ ਜਾ ਕੇ ਪਲਟ ਜਾਂਦੀ ਹੈ। ਤਸਵੀਰਾਂ ਸਾਹਮਣੇ ਆਈਆਂ ਨੇ ਭਿਆਨਕ ਹਾਦਸੇ ਦੀਆਂ, ਜਿੱਥੇ ਦੇਖਿਆ ਜਾ ਸਕਦਾ ਹੈ ਕਿਵੇਂ ਗੱਡੀ ਦਾ ਬੰਪਰ ਤੱਕ ਉੱਡ ਚੁੱਕਾ ਹੈ ਤੇ ਜੋ Audi ਗੱਡੀ ਹੈ ਉਸ ਦਾ ਵੀ ਕਾਫੀ ਨੁਕਸਾਨ ਹੋਇਆ, ਆਟੋ ਦਾ ਕਾਫੀ ਨੁਕਸਾਨ ਹੋਇਆ ਅਤੇ ਦੱਸਿਆ ਜਾ ਰਿਹਾ ਕਿ ਆਟੋ ਦੇ ਵਿੱਚ ਆਟੋ ਚਾਲਕ ਬੈਠਾ ਸੀ ਅਤੇ ਸਵਾਰੀਆਂ ਬੈਠੀਆਂ ਸਨ, ਉਹਨਾਂ ਨੂੰ ਵੀ ਕਾਫੀ ਸੱਟਾਂ ਲੱਗੀਆਂ ਨੇ। ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਚਸ਼ਮਦੀਦਾਂ ਦੇ ਵੱਲੋਂ ਪੂਰੇ ਹਾਦਸੇ ਨੂੰ ਬਿਆਨ ਕੀਤਾ ਗਿਆ ਹੈ। ਇਹਨਾਂ ਨੇ ਇਹ ਵੀ ਦੱਸਿਆ ਗਿਆ ਕਿ ਐਂਬੂਲੈਂਸ ਕਾਫੀ ਦੇਰ ਬਾਅਦ ਹਾਦਸੇ ਤੋਂ ਪਹੁੰਚਦੀ ਹੈ ਅਤੇ ਬਾਅਦ ਦੇ ਵਿੱਚ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਤਾਂ ਮੋਹਾਲੀ 11 ਫੇਜ਼ ਦੇ ਵਿੱਚ ਇਹ ਪੂਰਾ ਭਿਆਨਕ ਹਾਦਸਾ ਵਾਪਰਦਾ ਹੈ, ਜਿੱਥੇ Audi ਗੱਡੀ ਨੂੰ ਟੱਕਰ ਮਾਰ ਕੇ ਕਰੇਟਾ ਗੱਡੀ ਆਟੋ ਤੇ ਜਾ ਕੇ ਪਲਟ ਜਾਂਦੀ ਹੈ।
ਤੇ ਭਾਜੀ, ਇੱਕ Audi ਗੱਡੀ ਆ ਰਹੀ ਸੀ, Audi ਗੱਡੀ ਨਾਲ ਨਾ ਕਰੇਟਾ ਗੱਡੀ ਥੋੜੀ ਤੇਜ਼ ਆ ਰਹੀ ਸੀ, ਉਹਦੇ ਵਿੱਚ ਹਿੱਟ ਕਰਕੇ ਆਟੋ ਦੇ ਉੱਪਰ ਪਲਟੀ ਹੈ ਤੇ ਜਿਹਦੇ 'ਚ ਆਟੋ ਵਾਲੇ ਦੀ ਪੰਜੋ ਸਵਾਰੀਆਂ ਦੇ ਡਰਾਈਵਰ ਜ਼ਖਮੀ ਹੋਇਆ ਅਤੇ ਜਿਹੜਾ ਕਰੇਟਾ ਗੱਡੀ ਦਾ ਪਿੱਛੇ ਬੰਦਾ ਬੈਠਾ ਸੀ, ਉਹਦਾ ਨੁਕਸਾਨ ਹੋਇਆ।
ਹੂੰ ਹੂੰ ਹੂੰ। ਇਹ ਦੱਸੋ ਜੀ, ਤੁਸੀਂ ਮੌਕੇ ਤੇ ਦੇਖਿਆ ਕਿੰਨੀ ਦੇਰ ਬਾਅਦ ਆਈ ਪੁਲਿਸ ਤੇ ਐਂਬੂਲੈਂਸ ਕਈ ਆ ਗਈ ਸੀ ਸਮੇਂ ਸਿਰ?
ਐਂਬੂਲੈਂਸ ਦਾ ਭਾਜੀ ਮੈਂ ਆਪ 4-5 ਵਾਰੀ ਫੋਨ ਕੀਤਾ ਤੇ ਐਂਬੂਲੈਂਸ ਅੱਧੇ ਪੌਣੇ ਘੰਟੇ ਬਾਅਦ ਆਈ ਹੈ।
ਅੱਛਾ।
ਉਹ ਵੀ ਮੈਂ ਉਹਨਾਂ ਨੂੰ ਕਿਹਾ ਜੀ ਦੋ ਐਂਬੂਲੈਂਸ ਭੇਜੋ, ਕੋਈ ਐਂਬੂਲੈਂਸ ਨਹੀਂ ਆਈ ਤੇ ਜੋ ਕਿ ਅਸੀਂ ਪ੍ਰਾਈਵੇਟ ਆਪਣੀ ਗੱਡੀਆਂ ਤੇ ਆਟੋ ਤੇ ਭੇਜਿਆ ਤੇ ਐਂਡ ਜਾ ਕੇ ਇੱਕ ਐਂਬੂਲੈਂਸ ਆਈ ਹੈ ਜਿਹੜੀ ਆਟੋ ਡਰਾਈਵਰ ਨੂੰ ਲੈ ਕੇ ਗਈ ਹੈ।
ਹੂੰ ਹੂੰ। ਐਦਾਂ ਦਾ ਐਕਸੀਡੈਂਟ ਇੱਕ ਸ਼ਹਿਰ ਦੇ ਵਿੱਚ ਹੋਇਆ, ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਰਿਸਪੌਂਸ ਇਮੀਡੀਏਟਲੀ ਨਹੀਂ ਹੈਗਾ, ਕਿਵੇਂ ਦੇਖਦੇ ਹੋ ਉਸ ਨੂੰ ਜੀ?
ਐਦਾਂ ਦਾ ਐਕਸੀਡੈਂਟ ਭਾਜੀ ਹੁਣ ਜਿਵੇਂ ਦੇਖਣ ਨੂੰ ਜਿਵੇਂ ਪੁਲਿਸ ਹੀ ਨਹੀਂ ਆਈ ਟਾਈਮ ਤੇ, ਇੱਥੇ ਟ੍ਰੈਫਿਕ ਜਾਮ ਲੱਗ ਗਿਆ, ਤਿੰਨ ਗੱਡੀਆਂ ਵਿੱਚ ਖੜੀਆਂ, ਇੱਕ ਆਟੋ, ਦੋ ਗੱਡੀਆਂ, ਉਹਦੇ ਅਕੋਰਡਿੰਗ ਬਹੁਤ ਜ਼ਿਆਦਾ ਟ੍ਰੈਫਿਕ ਜਾਮ ਲੱਗ ਗਿਆ ਤੇ ਪੇਸ਼ੈਂਟ ਨੂੰ ਲੈ ਕੇ ਜਾਣਾ ਬੜਾ ਮੁਸ਼ਕਿਲ ਹੋ ਗਿਆ ਜਿਹੜੇ ਫੱਟੜ ਹੋਏ।
ਹੂੰ ਹੂੰ। ਕਿੰਨੀ ਦੇਰ ਬਾਅਦ ਆਈ ਹੈ ਜੀ? ਕਿੰਨੇ ਵਜੇ ਐਕਸੀਡੈਂਟ ਹੋਇਆ ਸੀਗਾ ਜੀ?
ਐਕਸੀਡੈਂਟ ਹੋਇਆ ਲਗਭਗ ਭਾਜੀ 9:15 ਦੇ ਆਸ-ਪਾਸ, 9:15, 9:20 ਦੇ ਵਿੱਚ ਤੇ ਪੁਲਿਸ ਆਈ 20-25 ਮਿੰਟ ਬਾਅਦ।
ਹੂੰ। ਕਿੰਨੀ ਦੇਰ ਬਾਅਦ ਆਈ ਪੁਲਿਸ ਜੀ ਫਿਰ? ਅੱਛਾ ਜੀ।
ਔਰ ਜਦ ਕਿ 11 ਵਜੇ ਥਾਣਾ ਬਿਲਕੁਲ ਨਾਲ ਹੈ, 1 ਕਿਲੋਮੀਟਰ ਦੀ ਦੂਰੀ ਤੇ ਹੈ।
ਹੂੰ ਹੂੰ। ਤੇ ਐਂਬੂਲੈਂਸ ਦਾ ਤੁਸੀਂ ਦੱਸ ਰਹੇ ਹੋ ਕਿ?
ਐਂਬੂਲੈਂਸ ਨੂੰ ਮੈਂ ਕਾਲ ਕੀਤੀ ਜੀ, ਉੱਥੋਂ ਜਿਹੜਾ ਕਸਟਮਰ ਕੇਅਰ ਤੋਂ ਕਾਲ ਆਈ, ਮੈਨੂੰ ਕਹਿੰਦੇ ਜੀ ਐਂਬੂਲੈਂਸ ਲਾਂਡਰਾ ਖੜੀ ਹੈ ਜੀ, ਉਹਨਾਂ ਨੂੰ ਲੋਕੇਸ਼ਨ ਨਹੀਂ ਪਤਾ, ਤੁਸੀਂ ਲੋਕੇਸ਼ਨ ਸ਼ੇਅਰ ਕਰ ਦਿਓ, ਤੁਹਾਨੂੰ ਡਰਾਈਵਰ ਕਾਲ ਕਰ ਰਿਹਾ।
ਹੂੰ
ਜਦ ਕਿ ਲਾਂਡਰਾ ਇੱਥੋਂ ਦੀ 15 ਕਿਲੋਮੀਟਰ ਦੂਰ ਹੈ ਜੀ।
ਹੂੰ
ਸ਼ਹਿਰ ਦੇ ਵਿੱਚ ਕੋਈ ਐਂਬੂਲੈਂਸ ਹੀ ਨਹੀਂ ਹੈ ਜਿਹੜੀ ਲਾਂਡਰਾ ਖੜੀ ਹੈ ਜੀ।
ਹੂੰ।